ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਆਪਾਂ ਨੂੰ ਜਿਹੜੇ ਆ ਏ ਸੀ ਆ, ਕਿਸ ਬੇਸ 'ਤੇ ਕਿਹੜੀ ਕਿਹੜੀ ਕੰਪਨੀ ਦੇ ਜਾਂ ਕਿਸ ਤਰ੍ਹਾਂ ਦੇ ਏ ਸੀ ਲਾਉਣੇ ਚਾਹੀਦੇ ਆ, ਕਿਉਂਕਿ ਏ ਸੀ ਦੋ ਤਰ੍ਹਾਂ ਦੇ ਆ ਹੁੰਦੇ ਆ। ਇੱਕ ਤਾਂ ਹੈਗਾ ਆਮ ਜਿਹੜੇ ਪਹਿਲਾਂ ਏ ਸੀ ਲੱਗਦੇ ਸੀਗੇ, ਠੀਕ ਆ ਜੀ, ਅਤੇ ਦੂਸਰੇ ਨੰਬਰ 'ਤੇ ਹੈਗੇ ਇਨਵੇਟਰ ਏ ਸੀ। ਅਤੇ ਉਹ ਆਪਣੀ ਜਗ੍ਹਾ ਸਹੀ ਆ ਨ ਨੋਰਮਲ ਏ ਸੀ, ਅਤੇ ਇਨਵੇਟਰ ਏ ਸੀ ਹੈਗੇ ਆ, ਉਹ ਆਪਣੀ ਜਗ੍ਹਾ ਸਹੀ ਆ। ਗੱਲ ਕਰੀਏ ਕਿ ਜਿਹੜੇ ਇਨਵੇਟਰ ਏ ਸੀ ਹੁੰਦੇ ਆ, ਠੀਕ ਆ ਜੀ, ਇਹ ਦੂਜਿਆਂ ਦੇ ਨਾਲੋਂ ਜਿਹੜੀ ਬਿਜਲੀ ਵੀ ਆ ਬਹੁਤ ਘੱਟ ਖਾਂਦੇ ਆ। ਬਸ ਆਪਾਂ ਨੂੰ ਕੁਝ ਕੁ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਇਹਦੇ ਬੇਸ 'ਤੇ। ਜਿਵੇਂ ਇਨਵੇਟਰ ਏ ਸੀ ਆ, ਹੈ ਨਾ, ਇਹ ਜਿਹੜਾ ਏ ਸੀ ਹੈਗਾ ਹੈ, ਕਿਉਂਕਿ ਇਹ ਪੀ ਸੀ ਬੀ ਦੇ ਥਰੂ ਇੰਟਰ ਦੇ ਵਿੱਚ ਬਣਿਆ ਹੁੰਦਾ ਹੈ ਸਾਰਾ ਹੀ। ਆਮ ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਚੀਜ਼ਾਂ ਆ ਗਈਆਂ ਇਨਵੇਟਰ ਦੇ ਰਿਗਾਰਡਿੰਗ, ਜੋ ਚੀਜ਼ਾਂ ਬਣ ਰਹੀਆਂ, ਹੈ ਨਾ ਜੀ। ਅਤੇ ਕਿਉਂਕਿ ਜਿਹੜਾ ਇਨਵੇਟਰ ਏ ਸੀ ਆ, ਇਹ ਬਸ ਆਪਾਂ ਨੂੰ ਇਹ ਖਿਆਲ ਰੱਖਣਾ ਪੈਂਦਾ ਵੀ ਜਿਹੜਾ ਇਨਵੇਟਰ ਏ ਸੀ ਆ, ਜਦੋਂ ਆਪਾਂ ਲਵਾਉਂਦੇ ਹਾਂ, ਹੈ ਨਾ, ਇਹਨਾਂ ਵਿੱਚ ਕੁਝ ਕੁ ਗੱਲਾਂ ਹੁੰਦੀਆਂ, ਮਤਲਬ ਕਿ ਆਪਾਂ ਜਦੋਂ ਸਰਵਿਸ ਕਰਾਉਂਦੇ ਹਾਂ, ਉਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਮੈਂ ਤਾਂ ਵੈਸੇ ਬਾਹਲਾ ਇਨਵੇਟਰ ਏ ਸੀ ਨੂੰ ਹੀ ਕਹੂੰਗਾ ਲਵਾਉਣ ਬਾਰੇ, ਕਿਉਂਕਿ ਇਹ ਦੂਜੇ ਏ ਸੀ ਨਾਲੋਂ ਬਿਹਤਰ ਆ। ਕਿਉਂਕਿ ਇੱਕ ਤਾਂ ਇਹ ਛੇਤੀ ਖਰਾਬ ਨਹੀਂ ਹੁੰਦਾ ਇਨਵੇਟਰ ਏ ਸੀ, ਦੂਜਾ ਵੀ ਇਹ ਇਹਦੀ ਮਿਆਦ ਥੋੜ੍ਹੀ ਜਿਹੀ ਵੱਧ ਹੈਗੀ ਆ ਦੂਜੇ ਏ ਸੀ ਦੇ ਨਾਲੋਂ। ਜਿਹੜਾ ਇਨਵੇਟਰ ਏ ਸੀ ਆ ਨਾ, ਇਹ ਕਿਉਂਕਿ ਪੀ ਸੀ ਬੀ ਦੇ ਇੰਟਰ ਦੇ ਵਿੱਚ ਸਰ ਵੀ ਇਹਦੇ ਇਹਦੇ ਥਰੂ ਬਣਿਆ ਹੋਇਆ ਵਾ, ਸਾਰਾ ਇਲੈਕਟ੍ਰੋਨਿਕ ਦੇ ਸਿਸਟਮ ਦੇ ਹਿਸਾਬ ਦੇ ਨਾਲ ਬਣਿਆ ਹੋਇਆ ਵਾ। ਅਤੇ ਜੇ ਇਹ ਇਹ ਬਸ ਇਹਨਾਂ ਜਦੋਂ ਆਪਾਂ ਸਰਵਿਸ ਕਰਨੀ ਆ, ਬਸ ਇਹ ਖਿਆਲ ਰੱਖਣਾ ਪੈਂਦਾ ਵੀ ਕਈ ਵਾਰੀ ਆਮ ਅਣਜਾਣ ਬੰਦੇ ਕੋਈ ਆਣ ਕੇ ਸਰਵਿਸ ਕਰਦਾ, ਜਿਵੇਂ ਆਪਾਂ ਆਪਾਂ ਸੌ ਰੁਪਈਏ 'ਚ ਸਰਵ ਸਰਵਿਸ ਕਰਾਉਂਦੇ ਹੈ ਨਾ, ਬੰਦਾ ਉੱਥੇ ਇਹਨਾਂ ਗੱਲਾਂ ਦਾ ਘਾਟਾ ਖਾ ਜਾਂਦਾ। ਇਹ ਕੀ ਕਰਦਾ ਆ ਵੀ ਜਦੋਂ ਅਣਜਾਣ ਬੰਦੇ ਆਣ ਕੇ ਸਰਵਿਸ ਕਰਨ ਲੱਗ ਜਾਂਦੇ ਆ, ਅਤੇ ਉਹ ਪਤਾ ਕੀ ਕਰਦੇ ਆ, ਜਿਹੜੀ ਹੁੰਦੀ ਹੈ ਬਲੋਰ ਵਾਲੀ ਮੋਟਰ ਹੁੰਦੀ ਆ ਨਾ, ਜਦੋਂ ਆਪਾਂ ਸਰਵਿਸ ਕਰਦੇ ਆ, ਉਹ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਨਹੀਂ ਰੱਖਦੇ ਗੇ। ਜਦੋਂ ਪ੍ਰੈਸ਼ਰ ਨਾਲ ਪਾਣੀ ਮਾਰਦੇ ਆ, ਅਤੇ ਜਦੋਂ ਪਾਣੀ ਮਾਰਦੇ ਹੈਗੇ ਆ ਅਤੇ ਉਹ ਜਿਹੜੀ ਹੁੰਦੀ ਆ ਮਤਲਬ ਕਿ ਮੋਟਰ, ਉਹ ਨਾ ਰਾਊਂਡ ਕਰਨ ਲੱਗ ਜਾਂਦੀ ਆ। ਜਦੋਂ ਮੋਟਰ ਰਾਊਂਡ ਕਰਨ ਲੱਗ ਜਾਂਦੀ, ਇਹਦੇ ਵਿੱਚ ਕਰੰਟ ਪੈਦਾ ਹੋਣ ਲੱਗ ਜਾਂਦਾ। ਇਹ ਡੀ ਸੀ ਮੋਟਰ ਲੱਗੀ ਹੁੰਦੀ ਆ ਬਲੋਰ ਦੇ ਵਿੱਚ, ਠੀਕ ਆ ਜੀ। ਜਦੋਂ ਘੁੰਮਣ ਲੱਗ ਜਾਂਦੀ ਆ ਅਤੇ ਜਿਹੜੀ ਇਹ ਹੁੰਦੀ ਆ ਪੀ ਸੀ ਬੀ, ਹੈ ਨਾ, ਇਹਦੀ ਇਹਦੀ ਵੀ ਸਾੜ ਇਹਦੀ ਪੀ ਸੀ ਬੀ ਨੇ ਜਿਹੜੀ ਹੁੰਦੀ ਆ ਉਹਨੂੰ ਸਾੜ ਦਿੰਦੀ ਆ ਅਤੇ ਆਊਟ ਆਊਟਡੋਰ ਦੇ ਵਿੱਚ ਵੀ ਇਹਦਾ ਨੁਕਸਾਨ ਹੋ ਜਾਂਦਾ ਹੈ।
ਅਤੇ ਫਿਰ ਉਹ ਜਿਹੜੇ ਅਣਜਾਣ ਬੰਦੇ ਆ, ਉਹ ਫਿਰ ਇਸ ਨੂੰ ਇਹ ਕਹਿੰਦੇ ਵੀ ਜਿਹੜਾ ਆਪਣਾ ਇਨਵਰਟਰ ਏ ਸੀ ਹੁੰਦਾ ਨਾ, ਵੀ ਇਹਨਾਂ ਨੂੰ ਆਪਾਂ ਨਹੀਂ ਵਰਤਣਾ, ਕਿ ਵੀ ਸਹੀ ਏ ਸੀ ਨਹੀਂ ਹੈਗਾ। ਤਾਂ ਕਰਕੇ, ਕਿਉਂਕਿ ਉਹ ਅਣਜਾਣ ਹੁੰਦੇ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ ਹੈਗਾ। ਅਤੇ ਵੈਸੇ ਜਿਹੜੀ ਇਹਦੀ ਹੈਗੀ ਆ ਸਰਵਿਸ ਕਰਨ ਲੱਗਿਆਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਜਿਹੜੀ ਇਨਵੇਟਰ ਏ ਸੀ ਹੈ ਨਾ, ਮਤਲਬ ਕਿ ਜਾਂ ਤਾਂ ਜਦੋਂ ਆਪਾਂ ਸਰਵਿਸ ਕਰਦੇ ਹਾਂ ਨਾ, ਜਿਹੜੀ ਮੋਟਰ ਵੀ ਦੇ ਇਹਦੇ ਇਹਦੇ ਹੁੰਦੇ ਆ ਜੈਕ ਵਗੈਰਾ ਹੁੰਦੇ ਆ, ਲਾਹ ਕੇ, ਠੀਕ ਆ, ਉਹਨੂੰ ਲਾਹ ਕੇ ਅਤੇ ਆਪਾਂ ਇਹਦੀ ਚੰਗੀ ਤਰ੍ਹਾਂ ਵੀ ਸਰਵਿਸ ਕਰ ਸਕਦੇ ਹਾਂ। ਅਤੇ ਜਾਂ ਇਹਦੇ 'ਤੇ ਕੋਈ ਆਪਾਂ ਪੀ ਵੀ ਪੀ ਸੀ ਬੀ ਨੂੰ ਆਂਦਾ ਸਾਈਡ 'ਤੇ ਰੱਖ ਕੇ, ਚੰਗੀ ਤਰ੍ਹਾਂ ਹੈ ਨਾ ਢੱਕ ਕੇ, ਅਤੇ ਇਹਦਾ ਇਹ ਅਤੇ ਆਊਟਡੋਰ ਦੇ ਦੋਨਾਂ ਦੀ ਆਪਾਂ ਸਰਵਿਸ ਕਰਾਉਣ ਲੱਗੇ ਧਿਆਨ 'ਚ ਗੱਲਾਂ ਰੱਖ ਕੇ ਕਰਨੀ ਚਾਹੀਦੀ ਹੈ। ਠੀਕ ਆ ਜੀ। ਮੈਂ ਤਾਂ ਵੈਸੇ ਜ਼ਿਆਦਾ ਇਨਵੇਟਰ ਏ ਸੀ ਨੂੰ ਹੀ ਕਹੂੰਗਾ ਵੀ ਇਨਵੇਟਰ ਏ ਸੀ ਸਭ ਤੋਂ ਬੈਸਟ ਹੈ, ਕਿਉਂਕਿ ਇਹ ਬਿਜਲੀ ਵੀ ਘੱਟ ਖਾਂਦਾ ਅਤੇ ਦੂਜਿਆਂ ਨਾਲੋਂ ਹੈਗਾ ਹੀ ਬੈਸਟ ਆ। ਬਸ ਪ੍ਰੋਬਲਮ ਇਹਦੀ ਉਦੋਂ ਉੱਥੇ ਹੀ ਪੈਂਦੀ ਆ ਜਿੱਥੇ ਮਤਲਬ ਕਿ ਆਪਾਂ ਇਹਨਾਂ ਚੀਜ਼ਾਂ ਦਾ ਖਿਆਲ ਨਹੀਂ ਰੱਖਦੇ ਗੇ, ਅਤੇ ਦੂਜਿਆਂ ਨਾਲੋਂ ਇਹ ਬੈਸਟ ਹੈਗੇ ਆ। ਠੀਕ ਆ ਜੀ। ਅਤੇ ਜਿੱਥੋਂ ਤੱਕ ਗੱਲ ਕਰੀਏ ਕਿ ਆਪਾਂ ਇਹਦੇ ਵਿੱਚ ਆਪਾਂ ਨੂੰ ਅਨ ਵੋਲਟ ਮੀਟਰ ਜਾਂ ਸਟੈਪਲਾਈਜ਼ਰ ਲਾਉਣ ਦੀ ਲੋੜ ਪੈਂਦੀ ਆ ਕਿ ਨਹੀਂ ਪੈਂਦੀ, ਦਰਅਸਲ ਗੱਲ ਇਹ ਹੁੰਦੀ ਆ ਕਿ ਵੀ ਜਿਹੜਾ ਜਿਹੜਾ ਇਨਵੇਟਰ ਏ ਸੀ ਆ ਨਾ, ਇਹ ਮੰਨ ਕੇ ਚਲੋ ਵੀ ਇੱਕ ਸੌ ਸੱਠ ਵੋਲਟ ਤੋਂ ਲੈ ਕੇ ਹੈ ਨਾ ਅਤੇ ਦੋ ਸੌ ਅਤੇ ਅੱਸੀ ਵੋਲਟ ਤੱਕ ਆਪ, ਯਾਨੀ ਕਿ ਇਹ ਇੰਨੀ ਅਪ ਡਾਊਨ ਜਦੋਂ ਲਾਈਟ ਹੁੰਦੀ ਆ, ਵੱਧਦੀ ਘਟਦੀ ਆ ਹੈ ਨਾ, ਇਹ ਆਪ ਹੀ ਪੂਰੇ ਕਰ ਲੈਂਦਾ। ਠੀਕ ਆ ਜੀ। ਅਤੇ ਬਾਹਲੀ ਤਾਂ ਆਪਾਂ ਨੂੰ ਵੈਸੇ ਇਹ ਇਹ ਇਸ ਵਿੱਚ ਇਹਦਾ ਇਹ ਇਸ ਚੀਜ਼ ਦਾ ਫਾਇਦਾ ਹੈਗਾ। ਅਤੇ ਮੈਂ ਤਾਂ ਬਸ ਵੈਸੇ ਮੇਰੀ ਸੋਚ ਦੇ ਮੁਤਾਬਕ ਆਪਾਂ ਨੂੰ ਇਨਵੇਟਰ ਏ ਸੀ ਲਾਉਣੇ ਚਾਹੀਦੇ, ਕਿਉਂਕਿ ਲਾਈਟ ਬਹੁਤ ਘੱਟ ਖਾਂਦੇ ਆ।